ਦੇਖ ਲਓ ਹੱਡੀ ਕਿੰਨੀ ਪਿੱਛੇ ਹਟੀ ਪਈ ਆ, ਦੇਖ ਲਓ, ਆਹ ਦੇਖੋ।
ਸਪੈਸ਼ਲ ਪੁੱਛਿਆ ਜੀ ਕਿ ਦੇਖ ਲਓ ਕੋਈ ਦਿੱਕਤ ਆ। ਜੇ ਇਹੀ ਕਰਦੇ ਨੇ ਨਾ, ਅਸੀਂ ਇਹਨਾਂ ਤੇ ਵੀ ਪਰਚਾ ਕਰਾਵਾਂਗੇ। ਇਹ ਸਾਡੇ ਤੇ ਐਫ ਆਈ ਆਰ ਕਰਾਉਂਦੇ ਨਾ ਅਸੀਂ।
ਵੀਰੇ, ਜੇ ਇਹ ਗੱਡੀ ਵਾਲੇ ਹੈਗੇ ਆ, ਦੇ ਦੇਣਗੇ ਇਹਨਾਂ ਨੂੰ ਕੀ ਹੁੰਦਾ ਪੰਜ ਦਸ ਹਜ਼ਾਰ।
ਬਾਈ ਇਹੀ ਗੱਲ ਆ ਨਾ, ਲੈ ਇਹਨਾਂ ਨੇ ਆਪਦੇ ਮੂੰਹੋਂ ਕਹਿਤਾ ਨਾ ਕਿ ਗੱਡੀ ਵਾਲੇ ਆ। ਬਈ ਗੱਡੀ ਸਾਡੀ ਤਾਂ ਆਪ ਯਾਰ ਕਿਸ਼ਤਾਂ ਤੇ ਗੱਡੀਆਂ ਚੱਲਦੀਆਂ ਅੱਜ ਕੱਲ।
ਇੱਕ ਐਕਸੀਡੈਂਟ ਹੋਇਆਗਾ ਜਿਹੜਾ ਕਿ ਕਸੂਰ ਉਹ ਵੱਡੀ ਗੱਡੀ ਵਾਲੇ ਦਾ ਮੰਨਿਆ ਗਿਆਗਾ, ਤੇ ਆਪਾਂ ਬਿਲਕੁਲ ਸੱਚੀ ਕਹਾਣੀ ਹੈ, ਆਪਾਂ ਪੁੱਛਾਂਗੇ। ਐਕਸੀਡੈਂਟ ਵਾਲੇ ਵੀ ਖੜੇ ਆ, ਮਰੀਜ਼ ਵੀ ਖੜੇ ਆ, ਜਿਹੜੇ ਗੱਡੀ ਵਾਲੇ ਉਹ ਵੀ ਖੜੇ ਆ, ਡਰਾਈਵਰ ਸਾਹਿਬ ਉਹਨਾਂ ਨੂੰ ਵੀ ਪੁੱਛਾਂਗੇ ਆਪਾਂ। ਬਾਈ ਜੀ, ਤੁਹਾਡੀ ਆਪਦੀ ਪਰਸਨਲ ਗੱਡੀ ਸੀ?
ਮੇਰੀ ਬਿਲਕੁਲ ਜੀ ਆਪਦੀ ਪਰਸਨਲ ਗੱਡੀ ਆ, ਮੈਂ ਮੁਲਾਜ਼ਮ ਲੱਗਿਆ ਵਾਂ ਸਰਕਾਰੀ।
ਜੀ।
ਮੈਂ ਗੱਡੀ ਵੈਸੇ ਹੀ ਬਹੁਤ ਚਲਾਉਣਾ, ਪੰਜਾਹ ਪਚਵੰਜਾ ਦੀ ਸਪੀਡ ਤੋਂ ਤੇਜ਼ ਮੈਂ ਕਦੇ ਗੱਡੀ ਨਹੀਂ ਚਲਾਈ, ਪੂਰੇ ਪਿੰਡ ਨੂੰ ਪਤਾ।
ਜੀ। ਜੀ।
ਠੀਕ ਆ ਜੀ। ਗੱਲ ਕੀ ਹੋਈ, ਅਸੀਂ ਘਰੋਂ ਨਿਕਲੇ ਆ, ਬਾਜ਼ਾਰ ਜਾਣਾ ਸੀਗਾ ਅਸੀਂ, ਸ਼ਾਮ ਦਾ ਟਾਈਮ ਸੀ।
ਜੀ।
ਅਸੀਂ ਨਿਕਲੇ ਆ ਜੀ ਘਰੋਂ ਤੇ ਉਹੀ ਸਾਡੀ ਨਾਰਮਲ ਚਾਲੀ ਪੰਤਾਲੀ ਦੀ ਸਪੀਡ ਸੀ।
ਜੀ।
ਮੂਹਰੇ ਮੋੜ ਆਇਆ, ਮੈਂ ਮੋੜ ਦੇਖ ਕੇ ਗੱਡੀ ਹੋਰ ਵੀ ਸਲੋ ਕਰ ਲਈ।
ਜੀ।
ਇਹ ਬਾਈ ਜੀ ਮੋਟਰਸਾਈਕਲ ਦੇ ਜਿਹੜਾ ਮੁੰਡਾ ਜਿਹੜੇ ਤੇ ਸਾਡੇ ਸਾਡੇ ਤੇ ਐਫ ਆਈ ਆਰ ਕਰਾਈ ਆ, ਇਹ ਮੁੰਡਾ ਗਲੀ ਚੋਂ ਨਿਕਲਦਾ ਜੀ, ਇਹਦੇ ਪਹਿਲਾਂ ਤਾਂ ਤਿੰਨ ਦਾ ਜਵਾਕ ਆ ਜੀ ਮੋਟਰਸਾਈਕਲ ਤੇ ਬੈਠੇ, ਨਾਲ ਇਹਦੀ ਘਰ ਵਾਲੀ ਬੈਠੀ ਆ।
ਜੀ। ਜੀ। ਜੀ।
ਫੁੱਲ ਸਪੀਡ ਤੇ ਇਹ ਆ ਰਿਹਾ, ਧਿਆਨ ਇਹਦਾ ਸਾਡੇ ਵੱਲ ਹੈ ਨਹੀਂ, ਪਰੇ ਨੂੰ ਝਾਕੀ ਜਾਂਦਾ ਇਹ।
ਜੀ।
ਲਿਆ ਕੇ ਗੱਡੀ ਮਤਲਬ ਸਾਡੀ ਗੱਡੀ ਦੇ ਵਿੱਚ ਮੋਟਰਸਾਈਕਲ ਨੇ ਸਿੱਧਾ ਲਿਆ ਕੇ ਮਾਰਿਆ।
ਤੁਸੀਂ ਨਾਲ ਬੈਠੇ ਸੀ?
ਮੈਂ ਨਾਲ ਬੈਠਾ ਸੀ ਬਾਈ ਜੀ, ਬਹੁਤ ਵਧੀਆ ਡਰਾਈਵਰੀ ਆ ਬੰਦੇ ਦੀ, ਐਉਂ ਨਹੀਂ ਕੋਈ ਗੱਲ।
ਜੀ।
ਇਕੱਠੇ ਅਸੀਂ ਰਹਿੰਦੇ ਆ। ਬਸ ਚਾਲੀ ਪੰਜਾਹ ਦੀ ਸਪੀਡ ਤੇ ਸੀਗਾ, ਹੋਰ ਇਹਦੀ ਕੋਈ ਗਲਤੀ ਨਹੀਂ, ਗਲਤੀ ਉਹ ਬੰਦੇ ਦੀ ਹੈ ਸਾਰੀ।
ਜੀ।
ਉਹਨੇ ਸਾਹਮਣੇ ਗਲੀ 'ਚ ਜਦੋਂ ਮੋਟਰਸਾਈਕਲ ਕੱਢਿਆ, ਕਿਸੇ ਪਾਸੇ ਅੱਗੇ ਨਾ ਪਿੱਛੇ ਦੇਖਿਆ, ਨਾਲ ਉਹਦੇ ਬੱਚੇ ਬੈਠੇ ਜੀ।
ਜੀ। ਜੀ। ਜੀ।
ਬਸ ਇਹ ਤਾਂ ਬਚਤ ਇਹ ਰਹਿ ਗਈ ਵੀ ਬੱਚੇ ਬਚ ਗਏ ਜੀ, ਕੋਈ ਜ਼ਿਆਦਾ ਸੱਟ ਦਾ ਬਾਹਲਾ ਨੁਕਸਾਨ ਨਹੀਂ ਹੋਇਆ ਜੀ ਉਹਨਾਂ ਦਾ।
ਜੀ। ਜੀ।
ਹਾਂਜੀ, ਗੱਡੀ ਦਾ ਬਾਈ ਬੰਪਰ ਟੁੱਟ ਗਿਆ ਸੀ ਇੱਕ ਵਾਰੀ।
ਤੁਹਾਡੀ ਗੱਡੀ ਦਾ ਨੁਕਸਾਨ ਹੋਇਆ? ਬੰਪਰ ਟੁੱਟ ਗਿਆ, ਸ਼ੀਸ਼ਾ ਸ਼ੂਸ਼ਾ ਵੀ ਟੁੱਟ ਗਿਆ?
ਹਾਂਜੀ, ਨਹੀਂ, ਬਚਤ ਤਾਂ ਸ਼ੀਸ਼ੇ ਦੀ, ਬੰਪਰ ਟੁੱਟਿਆ ਅੱਗੇ।
ਜੀ।
ਸਾਡਾ ਬਾਈ ਫੇਰ ਵੀ ਨਾ ਤੀਹ ਪੈਂਤੀ ਹਜ਼ਾਰ ਰੁਪਇਆ ਗੱਡੀ ਤੇ ਲੱਗ ਜਾਊਗਾ, ਮਾਮੂਲੀ ਜਿਹੀ ਗੱਲ ਆ, ਠੀਕ ਆ ਨਾ।
ਜੀ।
ਇਹਦੇ ਮੋਟਰਸਾਈਕਲ ਦਾ ਸਿਰਫ ਮਗਰਾਟ ਟੁੱਟਿਆ।
ਜੀ।
ਤੁਸੀਂ ਗੱਲ ਸੁਣੋ, ਅਸੀਂ ਸਾਡੇ ਕੋਲ ਮੌਕਾ ਸੀ, ਅਸੀਂ ਮੌਕੇ ਤੇ ਛੱਡ ਕੇ ਭੱਜ ਸਕਦੇ ਸੀਗੇ।
ਬਾਈ ਯਾਰ ਮੋਟਰਸਾਈਕਲ ਦਾ ਮਗਰਾੜ ਕਿਉਂ ਟੁੱਟਿਆ ਯਾਰ, ਹੱਡੀਆਂ ਟੁੱਟੀਆਂ ਜਿਹੜੀਆਂ
ਬਾਈ ਮੈਨੂੰ ਆਪਦੀ ਗੱਲ ਕਰ ਲੈਣ ਦੇ, ਤੂੰ ਆਪਦੀ ਗੱਲ ਰੱਖ ਲਈ ਬਾਅਦ ਚ।
ਪੁੱਛਾਂਗੇ ਤੁਹਾਡੇ ਤੋਂ, ਪੁੱਛਾਂਗੇ।
ਅਸੀਂ ਮੌਕੇ ਤੋਂ ਭੱਜ ਵੀ ਸਕਦੇ ਸੀ ਜੇ ਅਸੀਂ ਉਦਾਂ ਦੇ ਹੁੰਦੇ।
ਆ ਨਾ ਨਾ ਕਿਵੇਂ ਫਿਰ ਇਹ
ਅਸੀਂ ਫੇਰ ਵੀ ਇਨਸਾਨੀਅਤ ਦੇ ਨਾਤੇ ਉੱਤੇ ਰੁਕੇ, ਇਹਨੂੰ ਚੱਕਿਆ, ਪਾਣੀ ਪੂਣੀ ਪਿਆਇਆ।
ਜੀ।
ਇਹਦੇ ਚਲੋ ਮੱਥੇ ਤੇ ਤੇ ਹੱਥ ਤੇ ਸੱਟ ਲੱਗੀ, ਅਸੀਂ ਮੰਨਦੇ ਹਾਂ ਕਿ ਇਹ
ਜੀ।
ਚੱਕ ਕੇ ਅਸੀਂ ਉਹਦੀਆਂ ਪੱਟੀਆਂ ਪੁੱਟੀਆਂ ਵੀ ਆਪ ਕਰਵਾ ਕੇ ਲੈ ਗਏ ਹਸਪਤਾਲ ਜਿਹਨੂੰ ਲੈ ਕੇ ਗਏ।
ਡਿੱਗਿਆ।
ਤੁਹਾਨੂੰ ਹਸਪਤਾਲ ਦੇ ਵਿੱਚ ਲੈ ਕੇ ਗਏ ਨਾ?
ਲੈ ਕੇ ਗਏ ਸੀਗੇ ਜੀ। ਉਹ ਤਾਂ ਫਿਰ ਜਦੋਂ ਠੋਕਿਆ ਮੈਨੂੰ ਇਹਨਾਂ ਨੇ ਸੀ, ਇਹਨਾਂ ਨੇ ਹੀ ਲੈ ਕੇ ਜਾਣਾ ਸੀ।
ਲੈ ਕੇ ਗਏ ਸੀਗੇ ਹਸਪਤਾਲ ਦੇ ਵਿੱਚ ਜੀ?
ਮੈਂ ਉਹੀ ਗੱਲ ਦੱਸਣਾ ਕਿ ਅਸੀਂ ਬਿਲਕੁਲ ਉੱਥੇ ਅਸੀਂ ਮੌਕੇ ਤੇ ਖੜੇ ਆ, ਇਹਨੂੰ ਪਾਣੀ ਪੂਣੀ ਪਿਆਇਆ, ਚੱਕਿਆ।
ਹਾਂਜੀ।
ਇਹਦੇ ਜਦੋਂ ਅਸੀਂ ਦੇਖਿਆ ਕਿ ਬਾਂਹ ਤੋਂ ਬਲੱਡ ਨਿਕਲ ਰਿਹਾ ਤੇ ਮੱਥੇ ਤੋਂ ਬਲੱਡ ਨਿਕਲ ਰਿਹਾ, ਸਾਨੂੰ ਵੀ ਥੋੜਾ ਐਂ ਹੋ ਗਿਆ ਕਿ ਯਾਰ ਗਰੀਬ ਮਤਲਬ ਮੁੰਡਾ ਲੱਗਦਾਗਾ, ਪਰਿਵਾਰ ਤੋਂ ਗਰੀਬ ਲੱਗਦੇ ਹੈਗੇ।
ਜੀ। ਜੀ।
ਅਸੀਂ ਗੱਡੀ 'ਚ ਨਾਲ ਦੀ ਨਾਲ ਬਿਠਾਇਆ, ਅਸੀਂ ਨੇੜੇ ਦੇ ਹਸਪਤਾਲ 'ਚ ਲੈ ਗਏ, ਠੀਕ ਹੈ ਜੀ।
ਜੀ। ਜੀ।
ਹਸਪਤਾਲ 'ਚ ਇਹਦੇ ਪੱਟੀ ਪੁੱਟੀ ਕਰਾਈ ਅਸੀਂ, ਤੇ ਸਾਨੂੰ ਵੀ ਲੱਗਿਆ ਕਿ ਚਲੋ ਮੋਟਰਸਾਈਕਲ ਦਾ ਇਹਦਾ ਮਗਰਾੜ ਵਗੈਰਾ ਟੁੱਟੇਗਾ, ਕਿ ਹਜ਼ਾਰ ਬਾਰਾਂ ਸੌ ਦਾ ਨੁਕਸਾਨ ਵੀ ਹੋ ਗਿਆ ਹੋਊਗਾ, ਅਸੀਂ ਮੰਨਦੇ ਹਾਂ।
ਜੀ। ਜੀ।
ਫੇਰ ਕਿ ਅਸੀਂ ਇਹਨੂੰ ਹਸਪਤਾਲ ਲੈ ਕੇ ਗਏ ਜੀ, ਚੰਗੇ ਹਸਪਤਾਲ 'ਚ ਲੈ ਕੇ ਗਏ। ਉਹਨਾਂ ਨੇ ਇਹਦੇ ਐਕਸ-ਰੇ ਵਗੈਰਾ ਕਰਾਏ, ਸਾਰਾ ਫਿੱਟ ਸੀਗਾ ਉਦੋਂ।
ਜੀ। ਜੀ।
ਇਹਨੂੰ ਪੁੱਛਿਆ ਵੀ ਕਿ ਬਾਈ ਜੀ ਠੀਕ ਹੋ ਤੁਸੀਂ?
ਜੀ।
ਇਹਨੇ ਬਾਈ ਪੂਰਾ ਜਵਾਬ ਦਿੱਤਾ ਕਿ ਹਾਂ ਬਾਈ ਮੈਂ ਠੀਕ ਹਾਂ, ਤੁਹਾਡਾ ਧੰਨਵਾਦ ਕਿ ਤੁਸੀਂ ਚੱਕ ਲਿਆਏ ਮੈਨੂੰ।
ਜੀ।
ਅਸੀਂ ਆਪਦੇ ਪੱਲੋਂ ਆ ਬਾਈ ਨੇ ਮੈਨੂੰ ਕਿਹਾ, ਕਹਿੰਦਾ ਯਾਰ ਚੱਲ ਕੋਈ ਨਹੀਂ ਗਰੀਬ ਲੱਗਦੇ ਆ, ਪੰਜ ਹਜ਼ਾਰ ਰੁਪਇਆ ਦੇ ਦੇ।
ਅੱਛਾ ਜੀ।
ਪੰਜ ਹਜ਼ਾਰ ਰੁਪਇਆ ਅਸੀਂ ਇਹਨੂੰ ਮੌਕੇ ਤੇ ਦੇ ਕੇ ਆਏ ਆ।
ਪੈਸੇ ਦਿੱਤੇ ਸੀ ਤੁਹਾਨੂੰ ਜੀ?
ਪੈਸੇ ਦਿੱਤੇ ਆ ਬਈ, ਦਿੱਤੇ ਆ ਮੰਨਦੇ।
ਹਾਂਜੀ।
ਆ ਪੈਸੇ ਅਸੀਂ ਦੇ ਕੇ ਆ ਗਏ। ਅਸੀਂ ਬਾਈ ਹੁਣ ਉਹਦੇ ਦਾ ਅਸੀਂ ਚਲੋ ਇੱਕ ਮਨ ਖਰਾਬ ਹੋ ਜਾਂਦਾ ਜਦੋਂ ਕਿ ਇਹੋ ਜਿਹਾ ਘਟਨਾ ਹੁੰਦੀ ਆ ਨਾ।
ਜੀ।
ਅਸੀਂ ਗੱਡੀ ਦੀ ਰਿਪੇਅਰ ਕਰਾਉਣ ਵਾਸਤੇ ਸ਼ਹਿਰ ਆ ਗਏ, ਠੀਕ ਹੈ ਨਾ ਜੀ।
ਜੀ।
ਸ਼ਹਿਰ ਐਵੇਂ ਲੰਘ ਗਿਆ। ਦੂਜੇ ਦਿਨ ਅਸੀਂ ਗੱਡੀ ਰਿਪੇਅਰ ਕਰਾਉਣ ਗਏ, ਸਾਡਾ ਸਾਰਾ ਦਿਨ ਉੱਥੇ ਲੰਘ ਗਿਆ।
ਜੀ। ਜੀ।
ਸ਼ਾਮ ਨੂੰ ਆਉਂਦਿਆਂ ਨੂੰ ਸਾਨੂੰ ਇੱਕ ਫੋਨ ਆਉਂਦਾਗਾ, ਮੇਰੇ ਫੋਨ ਤੇ ਫੋਨ ਆਉਂਦਾ ਕਿ ਬਈ ਤੁਸੀਂ ਐਂ ਕਰਕੇ ਬੰਦੇ ਦੇ ਸੱਟ ਫੇਟ ਮਾਰੀ ਹੈ ਤੇ ਪੈਸੇ ਹੋਰ ਦਿਓ, ਉਹਨੇ ਨਹੀਂ ਤੁਹਾਡੇ ਤੇ ਐਫ ਆਈ ਆਰ ਕਰਾਵਾਂਗੇ।
ਜੀ। ਜੀ।
ਮੈਂ ਉਹਨੂੰ ਕਹਿੰਦਾ ਵੀ ਪੰਜ ਹਜ਼ਾਰ ਰੁਪਈਆ ਅਸੀਂ ਦਿੱਤਾ ਵਾ ਉਹਨੂੰ ਕਿ ਜਦੋਂ ਚਲੋ ਜਿੰਨੀ ਕੁ ਹੋ ਗਈ ਹਨਾ ਅਸੀਂ ਕਰਤੇ, ਨਾਲੇ ਇੰਨੀ ਵੱਜੀ ਵੀ ਨਹੀਂ ਸੀ ਉਹਦੇ, ਤੇ ਪੰਜ ਹਜ਼ਾਰ ਰੁਪਈਆ ਦਿੱਤਾ।
ਜੀ। ਜੀ।
ਤੇ ਬਈ ਜੀ ਉਹਨਾਂ ਨੇ ਤਾਂ ਚੱਕ ਕੇ ਸਾਡੇ ਤੇ ਐਫ ਆਈ ਆਰ ਕਰਾਤੀ, ਆ ਖੜੇ ਆ ਕੇ। ਉਹ ਪੁਲਿਸ ਮੁਲਾਜ਼ਮਾਂ ਨੂੰ ਵੀ ਸਾਰੀ ਗੱਲ ਪਤਾ ਗਈ ਤੇ ਬਸ ਐਵੇਂ ਧੱਕੇ ਨਾਲ ਸਾਡੇ ਤੋਂ ਪੈਸਾ ਖੋਹਣ ਨੂੰ ਕਰਦੇ ਆ, ਗੱਡੀ ਵਾਲਾ ਦੇਖ ਲਿਆ ਤੇ ਲੁੱਟ ਲਓ ਬਸ। ਤੇ ਬਾਕੀ ਆ
ਬਾਈ ਜੀ, ਜਦੋਂ ਹਸਪਤਾਲ ਲੈ ਕੇ ਗਏ ਸੀਗੇ ਇਹਨੂੰ ਤੇ ਪੈਸੇ ਪੂਸੇ ਦਿੱਤੇ ਸੀਗੇ ਤੁਸੀਂ ਨਾਲ?
ਸਾਰਾ ਕੁਝ ਬਈ ਪੈਸੇ ਦਿੱਤੇ ਆ, ਇਲਾਜ ਵੀ ਕਰਾਇਆ, ਪੰਜ ਹਜ਼ਾਰ ਰੁਪਏ ਇਹਨਾਂ ਦੀ ਮਦਦ ਵਾਸਤੇ ਵੈਸੇ ਵੀ ਚੱਲ ਗਰੀਬ ਗਰੀਬ ਪਰਿਵਾਰ ਆ ਯਾਰ, ਦੋ ਚਾਰ ਦਿਨ ਦਸ ਦਿਨ ਘਰੇ ਬੈਠੂਗਾ, ਉਹਦੇ ਕਰਕੇ ਅਸੀਂ ਪੰਜ ਹਜ਼ਾਰ ਰੁਪਏ ਵੀ ਦਿੱਤਾ ਇਹਦੇ ਬੱਚਿਆਂ ਦੀ ਖਾਤਰ ਵੀ ਬੰਦਾ ਕੱਲਾ, ਇਹਨੇ ਕਹਿੰਦਾ ਕੱਲਾ ਮੈਂ ਕਮਾਉਣ ਵਾਲਾ।
ਜੀ। ਜੀ। ਅੱਛਾ, ਇਲਾਜ ਤੁਸੀਂ ਕਰਾਇਆ?
ਇਲਾਜ ਅਸੀਂ ਕਰਾਇਆ ਜੀ ਉੱਥੋਂ ਨਾ ਵਧੀਆ, ਹਾਂ ਛੱਡ ਕੇ ਵੀ ਅਸੀਂ ਆਏ ਆ ਘਰੇ, ਵਧੀਆ ਪੌੜੀਆਂ ਤੇ ਉਤਰਿਆ, ਤੁਰ ਕੇ ਬੰਦਾ ਗਿਆ ਗਾ, ਕੋਈ ਐਡੀ ਦਿੱਕਤ ਵਾਲੀ ਗੱਲ ਨਹੀਂ।
ਅੱਛਾ, ਹਸਪਤਾਲ ਦੇ ਵਿੱਚ ਪੱਟੀਆਂ ਪੁੱਟੀਆਂ? ਅੱਛਾ।
ਡਾਕਟਰ ਸਾਹਿਬ ਨਾਲ ਵੀ ਗੱਲ ਹੋਈ ਸੀ, ਉਹ ਕਹਿੰਦਾ ਠੀਕ ਆ, ਕੋਈ ਨਹੀਂ ਦਵਾਈ ਲਓ, ਇੱਕ ਅੱਧੇ ਵਾਰੀ ਫੇਰ ਆ ਕੇ ਦਿਖਾ ਜਿਓ, ਸੈੱਟ ਆ ਜੀ।
ਅੱਛਾ ਜੀ। ਉਹ ਅੱਛਾ। ਹਾਂਜੀ, ਉਹ ਕਹਿੰਦੇ ਆ ਵੀ ਅਸੀਂ ਪੈਸੇ ਵੀ ਦਿੱਤੇ ਆ, ਜਿਹੜਾ ਡਾਕਟਰ ਸਾਹਿਬ ਕੋਲੇ ਪੁੱਛਿਆ ਵੀ ਹੈਗਾ ਵੀ ਤੁਹਾਡਾ ਜਿਹੜਾ ਟ੍ਰੀਟਮੈਂਟ ਆ ਉਹ ਸਹੀ ਹੋਇਆਗਾ, ਕੋਈ ਸੱਟ ਫੇਟ ਤਾਂ ਨਹੀਂ ਹੈਗੀ ਗੀ।
ਸੱਟ ਫੇਟ ਹੈਗੀ ਆ ਜੀ, ਤੇ ਗੋਡੇ ਦੀ ਚੱਪਣੀ ਮੇਰੀ ਨਿਕਲ ਗਈ ਆ, ਮੈਂ ਐਕਸਰਾ ਚੱਕੀ ਫਿਰਦਾ। ਇਹਨਾਂ ਨੇ ਤਾਂ ਕੱਲਗਾ ਪੱਟੀਆਂ ਕਰਾ ਕੇ ਮੈਨੂੰ ਲੈ ਆਏ, ਹੋਰ ਕੀ ਕੀਤਾ ਇਹਨਾਂ ਨੇ? ਜਾਂ ਪੰਜ ਹਜ਼ਾਰ ਰੁਪਇਆ ਦਿੱਤਾ ਉਹਦੇ ਨਾਲ। ਮੈਂ ਦੱਸ ਜਿਹੜੇ ਦਸ ਦਿਨ ਹੋ ਗਏ ਮੈਨੂੰ ਘਰੇ ਵਿਹਲੇ ਬੈਠਿਆਂ ਨੂੰ।
ਜੀ।
ਹਾਂ, ਤੇ ਦਸ ਪੰਜ ਹਜ਼ਾਰ ਨਾਲ ਦਸ ਦਿਨਾਂ ਦੇ ਜੋ
ਆਹ ਐਕਸਰਾ ਤੁਸੀਂ ਕਰਾਇਆ ਸੀ ਕੋਲੇ ਖੜ?
ਅਕਸਰਾ ਕਰਾਇਆ ਸੀ ਜੀ, ਅਕਸਰ ਤੁਸੀਂ ਆਹ ਕੈਮਰੇ 'ਚ ਦੇਖ ਸਕਦੇ ਹੋ, ਬਿਲਕੁਲ ਸਹੀ। ਅਸੀਂ ਮੌਕੇ ਤੇ ਜਦੋਂ ਇਹ ਅਕਸਰਾ ਕਰਾਇਆ ਨਾ, ਡਾਕਟਰ ਨੂੰ ਅਸੀਂ ਸਪੈਸ਼ਲ ਪੁੱਛਿਆ ਜੀ ਕਿ ਦੇਖ ਲਓ ਕੋਈ ਦਿੱਕਤ ਆ।
ਐਕਸਰਾ ਕੈਮਰਾ ਆ ਆ ਹੱਡੀ ਦੇਖ ਲਓ, ਹੱਡੀ ਕਿੰਨੀ ਪਿੱਛੇ ਹੱਡੀ ਪਈ ਆ, ਦੇਖ ਲਓ, ਆਹ ਦੇਖੋ।
ਐਵੇਂ ਮਾਰੀ ਜਾਂਦਾ ਯਾਰ ਕਿ
ਹੱਡੀ ਬਈ ਹੱਡੀ ਇੱਥੇ ਹੀ ਹੁੰਦੀ ਆ, ਆਹ ਦੇਖ ਅਕਸਰ ਆਹ ਆਪਣੀ ਜਿਹੜੀ ਚੱਪਣੀ ਆ, ਪੱਤਰਕਾਰ ਸਾਹਿਬ ਇੱਧਰ ਦੇਖੋ ਤੁਸੀਂ, ਆਹ ਜਿਹੜੀ ਚੱਪਣੀ ਆ ਗਈ ਜੀ,
ਆ ਆਹ ਹੱਡੀ ਦੇਖ ਬਾਈ, ਆਹ ਹੱਡੀ ਦੇਖ
ਹਾਂਜੀ।
ਦੇਖੋ ਕਿਤੋਂ ਕੋਈ ਤਰੇੜ ਨਹੀਂ, ਕੁਛ ਨਹੀਂ। ਡਾਕਟਰ ਨੇ ਜੇ ਹੱਡੀ ਟੁੱਟੀ ਹੁੰਦੀ ਜਾਂ ਉਹਨੇ ਉੱਥੋਂ ਹਿੱਲਣ ਹੀ ਨਹੀਂ ਦੇਣਾ ਸੀਗਾ।
ਤੁਸੀਂ ਮੌਕੇ ਤੇ ਪੁੱਛਿਆ ਸੀ ਡਾਕਟਰ ਸਾਹਿਬ ਨੂੰ?
ਹਾਂ ਬਾਈ ਜੀ, ਕੋਲੇ ਆਪ ਸੀਗੇ, ਪ੍ਰਾਈਵੇਟ ਚੋਂ ਹਸਪਤਾਲ ਚੋਂ ਇਲਾਜ ਕਰਾਇਆ, ਉਹਨਾਂ ਨੇ ਹਿੱਲਣ ਹੀ ਨਹੀਂ ਦੇਣਾ ਸੀ ਉੱਥੋਂ।
ਪੌੜੀਆਂ ਪੂੜੀਆਂ ਸਹੀ ਚੜੇ ਆ?
ਸਹੀ ਚੜਿਆਗਾ, ਸਹੀ ਲੈ ਕੇ ਆਏ, ਉੱਤਰ ਕੇ ਗੱਡੀ ਤੇ ਛੱਡ ਕੇ ਆਏ।
ਬਾਈ। ਤੱਤੇ ਤੱਤੇ ਘਾਹ ਤਾਂ ਸਾਰਾ ਕੁਝ ਹੀ ਹੋਇਆ ਹੁੰਦਾ, ਪਤਾ ਤਾਂ ਸੱਟਾਂ ਦਾ ਬਾਅਦ ਚ ਲੱਗਦਾ ਹੁੰਦਾ, ਇਹ ਤਾਂ ਸਾਰਿਆਂ ਨੂੰ ਹੀ ਪਤਾ। ਹੁਣ ਜੇ ਮੰਨ ਲਓ ਜੇ ਮੇਰੇ ਕੋਲ ਗੱਡੀ ਹੁੰਦੀ ਫਿਰ ਮੈਂ ਕਿਉਂ ਮੋਟਰਸਾਈਕਲ ਤੇ ਚੜਦਾ? ਮੋਟਰਸਾਈਕਲ ਤੇ ਚੜਿਆ, ਮੇਰਾ ਪਰਿਵਾਰ ਸੀ, ਮੇਰੀ ਘਰ ਵਾਲੀ ਦੇ ਵੀ ਸੱਟਾਂ ਵੱਜੀਆਂ, ਜਵਾਕਾਂ ਦੇ ਝੜੜਾ ਵੱਜੀਆਂ।
ਕੁਛ ਨਹੀਂ ਯਾਰ ਵੱਜਾ ਸੀ ਤੇ ਚੰਗੇ ਭਲੇ ਇਹਨਾਂ ਨੂੰ ਲੈ ਕੇ ਗਏ। ਇਹਨਾਂ ਨੂੰ ਮੌਕੇ ਦੇ ਹਸਪਤਾਲ 'ਚ ਪੁੱਛਿਆ ਵੀ ਕਿ ਠੀਕ ਆ, ਉਦੋਂ ਵਧੀਆ ਸੀਗਾ, ਜਵਾਬ ਦਿੰਦਾ ਸੀ ਪੂਰਾ, ਐਂ ਕਹਿੰਦਾ ਸੀ, ਧੰਨਵਾਦ ਕਰਦਾ ਸੀਗਾ। ਹੁਣ ਇਹਨੂੰ ਕਿਸੇ ਨੇ ਉਂਗਲ ਲਾਤੀ ਹੋਣੀ ਆ ਕਿ ਗੱਡੀ ਵਾਲੇ ਹੈਗੇ ਆ ਤੇ ਚਾਰ ਪੰਜ ਹੋਰ ਲੈ ਲਾ, ਦਸ ਹਜ਼ਾਰ ਹੋਰ ਲੈ ਲਾ ਹਨਾ, ਦੇ ਦੇਣਗੇ ਕਿ ਸਰਕਾਰੀ ਮੁਲਾਜ਼ਮ ਆ।
ਹਾਂ
ਬਸ ਆਹੀ ਗੱਲਾਂ ਇਹਨਾਂ ਦੀਆਂ।
ਬਾਈ ਆ ਜਿਹੜੇ ਗੱਡੀਆਂ ਗੁੱਡੀਆਂ ਵਾਲੇ ਹੁੰਦੇ ਆ ਨਾ, ਸਾਨੂੰ ਸਾਈਕਲ ਵਾਲਿਆਂ ਨੂੰ, ਮੋਟਰਸਾਈਕਲ ਵਾਲਿਆਂ ਨੂੰ ਕੀੜੇ ਮਕੌੜੇ ਸਮਝਦੇ ਆ ਵੀ ਇਹਨਾਂ ਨੂੰ ਤਾਂ ਕੁਛ ਪਤਾ ਹੀ ਨਹੀਂ, ਗੱਡੀ ਐ ਛੂ ਛੂ ਕਰਦੀ ਲੈ ਕੇ ਆਉਂਦੇ, ਕੀ ਗੱਲ ਹੈ?
ਜੀ।
ਜੋ ਇਹ ਯਾਰ ਪਤਾ ਕਿੰਨੀ ਦੀ ਸਪੀਡ ਤੇ ਸੀ ਨਾ, ਤੁਸੀਂ ਮੌਕੇ ਤੇ ਜਿਹੜੇ ਬੰਦੇ ਹੋ ਨਾ, ਅਸੀਂ ਗਵਾਹ ਕਰਾ ਦਾਂਗੇ, ਸੀਸੀਟੀਵੀ ਅਸੀਂ ਕਢਵਾ ਲਾਂਗੇ ਪੁਲਿਸ ਦੇ ਸਾਹਮਣੇ
ਹਾਂ।
ਜੀ।
ਤੇ ਸਾਰਾ ਪਤਾ ਲੱਗ ਜਾਊਗਾ ਕਿ ਕਿਹਦਾ ਕਸੂਰ ਆ ਕਿਹਦਾ ਨਹੀਂ। ਜੇ ਇਹੀ ਕਰਦੇ ਨੇ ਨਾ, ਅਸੀਂ ਇਹਨਾਂ ਤੇ ਵੀ ਪਰਚਾ ਕਰਾਵਾਂਗੇ। ਇਹ ਸਾਡੇ ਤੇ ਐਫ ਆਈ ਆਰ ਕਰਾਉਂਦੇ ਨਾ, ਅਸੀਂ ਸੀਸੀਟੀਵੀ ਦੀ ਕ- ਕਢਵਾ ਕੇ ਪੂਰੀ ਫੁਟੇਜ ਇਹਨਾਂ ਤੇ ਉਲਟਾ ਪਰਚਾ ਕਰਾਂਗੇ।
ਅਸੀਂ ਜਿਹੜਾ ਇੱਥੇ ਖੜੇ ਆ ਪੈਟਰੋਲ ਪੰਪ ਤੇ ਜਿੱਥੇ ਐਕਸੀਡੈਂਟ ਹੋਇਆ ਸੀਗਾ, ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਪੈਟਰੋਲ ਪੰਪ ਵੀ ਦਿਖਾਇਆ ਜਾਵੇ। ਉਸੇ ਜਗ੍ਹਾ ਤੇ ਅਸੀਂ ਖੜੇ ਆ, ਸੀਸੀਟੀਵੀ ਕੈਮਰੇ ਦੇ ਵਿੱਚੋਂ ਅਸੀਂ ਫੋਟੋਜ਼ ਕਢਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਤੁਸੀਂ ਉਹ ਕਹਿੰਦੇ ਵੀ ਅਸੀਂ ਸੀਸੀਟੀਵੀ ਕੈਮਰੇ ਵਿੱਚੋਂ ਫੋਟੋ ਕਢਾਵਾਂਗੇ।
ਕਢਵਾਓ ਕਢਾਓ, ਪਤਾ ਫੇਰ ਹੀ ਸੱਚ ਦਾ ਸਾਹਮਣਾ ਆਊਗਾ। ਫਿਰ ਕਢਵਾਓ ਉਹਨਾਂ ਨੂੰ ਤਾਂ ਪਤਾ ਲੱਗੋ।
ਜੇ ਜੇਕਰ ਜੇਕਰ ਉਹਨਾਂ ਦੇ ਨ- ਜਿਹੜੇ ਅਹ, ਤੁਸੀਂ ਅਹ, ਮੋਟਰਸਾਈਕਲ ਤੇਜ਼ ਚਲਾਉਂਦੇ ਵੇਖੇ ਗਏ ਤਾਂ ਫਿਰ ਜੀ
ਬਾਈ ਯਾਰ ਤੇਲ ਪਵਾਇਆ ਇੱਥੋਂ, ਤੇਲ ਪਵਾਇਆ ਮੈਂ, ਤੇਲ ਪਵਾ ਕੇ ਬਾਹਰ ਨਿਕਲਿਆ ਗਲੀ ਦੇ ਵਿੱਚੋਂ। ਤੇ ਕੀ ਗੱਲ, ਤੇਲ ਪਵਾ ਕੇ ਮੈਂ ਨਾਲ ਦੀ ਨਾਲ ਸੌ ਤੇ ਚੜਾਤਾ ਮੋਟਰਸਾਈਕਲ?
ਜੀ
ਸਿਆਣੇ ਆ ਤੁਸੀਂ।
ਜੀ।
ਨਾਲ ਦੀ ਨਾਲ ਆਹ ਵੱਡਾ ਰੋਡ ਆ, ਆਹ ਇੱਥੇ ਸੌ ਦੀ ਸਪੀਡ ਤੇ ਕਿਵੇਂ ਆਜੂ? ਉੱਥੇ ਸੌ ਦੀ ਸਪੀਡ ਤੇ ਆ ਸਕਦੇ ਕਿਆ ਗੱਡੀ? ਚੈੱਕ ਕਰੋ ਬਾਈ, ਦਿਖਾ ਦਿਖਾ ਰੋਡ ਵਿਖਾ ਇਹਨਾਂ ਨੂੰ।
ਯਾਰ
ਦੇਖੋ ਜੀ, ਸੜਕ ਦੇ ਉੱਪਰ ਜਿਹੜਾ ਇਹਨਾਂ ਦੀ ਗੱਡੀ ਸਲੋ ਜਾਂਦੀ ਸੀਗੀ ਤੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਫੋਟੋਜ਼ ਵੀ ਹੈਗੀ ਆ, ਗੱਡੀ ਕਿੰਨੀ ਕੁ ਸਪੀਡ ਤੇ ਜਾਂਦੀ ਸੀਗੀ। ਉਸ ਤੋਂ ਬਾਅਦ ਇਹਨਾਂ ਨੇ ਇਨਸਾਨੀਅਤ ਦੇ ਤੌਰ ਤੇ ਚੱਕਿਆ ਵੀ ਇਹਨਾਂ ਨੂੰ। ਤੁਹਾਨੂੰ ਚੱਕਿਆ ਨਾ ਜੀ?
ਹਾਂਜੀ ਹਾਂਜੀ, ਚੱਕਿਆ ਸੀਗਾ ਜੀ, ਚੱਕਿਆ ਇਹਨਾਂ ਨੇ।
ਹੁਣ ਤੁਸੀਂ ਸਿਫਾਰਿਸ਼ ਪਵਾ ਰਹੇ ਹੋ ਕਿਸੇ ਦੀ?
ਸਿਫਾਰਿਸ਼ ਨਹੀਂ ਪਵਾ ਰਿਹਾ, ਤੇ ਮੇਰਾ ਘਰੋਂ ਫੋਨ ਆਇਆ ਸੀ, ਕਹਿੰਦੇ ਛੁੱਟੀ ਮਿਲ ਗਈ?
ਅੱਛ-
ਮੈਂ ਕਿਹਾ ਮਿਲ ਗਈ ਛੁੱਟੀ ਤਾਂ।
ਅੱਛਾ ਜੀ।
ਹੂੰ।
ਤੇ ਹੁਣ ਫਿਰ ਤੁਸੀਂ ਐਫ ਆਰ ਆਈ ਕਰਾਉਂਗੇ?
ਕਰਾਵਾਂਗੇ ਵੀਰੇ, ਜੇ ਇਹ ਗੱਡੀ ਵਾਲੇ ਹੈਗੇ ਯਾਰ ਦੇ ਦੇਣਗੇ ਇਹਨਾਂ ਨੂੰ, ਕੀ ਹੁੰਦਾ ਪੰਜ ਦਸ ਹਜ਼ਾਰ ਨਾਲ।
ਬਾਈ ਇਹੀ ਗੱਲ ਆ ਨਾ, ਆ ਸੀਸੀਟੀਵੀ ਮਿਲ ਜਾਂਦੀ ਆ, ਅਸੀਂ ਹੁਣੇ ਥਾਣੇ ਜਾਣ ਨੂੰ ਤਿਆਰ ਆ। ਸਾਰਾ ਪਾਣੀ ਦਾ ਪਾਣੀ ਦੁੱਧ ਦਾ ਦੁੱਧ ਹੋ ਜਾਊਗਾ। ਗੱਡੀ ਸਾਡੀ ਕਿੰਨੀ ਸਪੀਡ ਤੇ ਉਹ ਵੀ ਪਤਾ ਲੱਗ ਜੂ, ਇਹਨੇ ਮੋਟਰਸਾਈਕਲ ਕਿਵੇਂ ਮੋੜਿਆ ਉਹ ਵੀ ਪਤਾ ਲੱਗ ਜੂ। ਮੈਂ ਦੋ ਤਿੰਨ ਹਾਰਨ ਮਾਰੇ ਹੈਗੇ ਮੋੜ ਤੇ ਆ ਕੇ ਬਈ, ਪਰ ਇਹ ਯਾਰ
ਮੈਂ ਮੋਟਰਸਾਈਕਲ ਕਿਵੇਂ ਮੁੜਦਾ?
ਵੇਖੋ
ਬਹੁਤ ਤੇਜ਼ ਨਿਕਲਿਆਗਾ।
ਮੋਟਰਸਾਈਕਲ ਤਾਂ ਹੀ ਮੋੜਿਆ ਸੀ ਮੈਂ, ਹੋਰ ਕਿਵੇਂ ਮੁੜਦਾ ਮੋਟਰ?
ਵੇਖੋ, ਉਹ ਕਹਿੰਦੇ ਆ ਵੀ ਇਨਸਾਨੀਅਤ ਦੇ ਤੌਰ ਤੇ ਅਸੀਂ ਪੰਜ ਹਜ਼ਾਰ ਰੁਪਿਆ ਵੀ ਦਿੱਤਾਗਾ, ਡਾਕਟਰ ਕੋਲੇ ਵੀ ਲੈ ਕੇ ਗਏ ਆ, ਪੌੜੀਆਂ ਵੀ ਚੜਾਇਆ। ਪੌੜੀਆਂ ਚੜਾਇਆ ਤੁਹਾਨੂੰ?
ਪੌੜੀਆਂ ਤੇ ਬਈ ਯਾਰ ਮੈਂ ਤੈਨੂੰ ਵਾਰੀ ਵਾਰੀ ਕਹੀ ਨਾ, ਤੱਤੇ ਘਾ ਤਾਂ ਕੁਝ ਵੀ ਨਹੀਂ ਪਤਾ ਲੱਗਦਾ, ਪੌੜੀਆਂ ਚੜਾਈਆਂ।
ਵੇਖੋ, ਪੌੜੀਆਂ ਵੀ ਚੜਾਇਆਗਾ। ਆਖਰਕਾਰ ਕਿਸੇ ਦੀ ਚੈੱਕ ਹੋਊਗੀ, ਤੁਹਾਨੂੰ ਕਿਸੇ ਨੇ ਦ- ਦੱਸਿਆ?
ਚੱਕ ਚੱਕ ਮੈਨੂੰ ਕਿਸੇ ਗੱਲ ਦੀ ਚੱਕ ਨਹੀਂ ਬਈ, ਕੋਈ ਚੱਕ ਨਹੀਂ ਮੈਨੂੰ।
ਤੁਹਾਡੇ ਤੇ ਵੀ ਪਰਚਾ ਹੋ ਸਕਦਾ ਗਾ।
ਮੈਂ ਮੈਂ ਸਾਡੇ ਤੇ ਪਰ ਅਸੀਂ ਧਰਨਾ ਲਾਵਾਂਗੇ, ਸਾਡੇ ਤੇ ਪਰਚਾ ਕਿਵੇਂ ਹੋ ਜਾਊਗਾ? ਜੇ ਪਰਚੇ ਦੇ ਉੱਤੇ ਤਾਂ ਧਰਨੇ ਹੀ ਹੁੰਦੇ, ਅਸੀਂ ਲਾ ਲਾਂਗੇ ਫਿਰ ਧਰਨਾ ਲਾਵਾਂਗੇ ਬਾਈ ਅਸੀਂ।
ਅੱਛਾ, ਧਰਨਾ ਲਾਉਂਗੇ?
ਜੇ ਪੈਸੇ ਦੇਣਗੇ ਤਾਂ ਗੱਲ ਚੰਗੀ ਗੱਲ ਆ ਇਹ, ਠੀਕ ਆ।
ਹੈਡ ਹਾਂ।
ਜਿਹੜੇ ਮੇਰੇ ਲੱਗੇ ਆ, ਜੇ ਇਹਦਾ ਪਾ ਉੱਥੇ ਦਿਲ ਮੈਨੂੰ ਸਿੱਟ ਕੇ ਤੁਰ ਆਏ, ਆਉਂਦੇ ਨੇ ਪੰਜ ਹਜ਼ਾਰ ਰੁਪਇਆ ਦੇ ਜਾਂਦਾ, ਰੁਪਿਆ ਉੱਥੇ ਲੱਗ ਗਿਆ ਮੇਰਾ ਵੀਹ ਹਜ਼ਾਰ।
ਹਾਂ ਹਾਂ। ਇਹ ਤੁ- ਇਹ ਤੁਹਾਨੂੰ ਘਰੇ ਛੱਡ ਕੇ ਨਾਲੇ ਕਹਿੰਦੇ
ਘਰੇ ਘਰੇ ਤਾਂ ਛੁੱਟੀ ਦਵਾ ਕੇ ਬਾਅਦ ਚ ਛੱਡ ਕੇ ਆਏ, ਜਦੋਂ ਫੋਨ ਕੀਤਾ, ਜਦੋਂ ਕਿਹਾ ਸੀ ਪਰਚਾ ਕਰਾਉਂਦੇ ਆ, ਐਕਸਰਾ ਉਦੋਂ ਹੀ ਕਰਾਇਆ ਇਹ।
ਐਕਸਰਾ ਉਦੋਂ ਹੀ ਕਰਾਇਆ, ਐਕਸਰਾ ਉਦੋਂ ਹੀ ਕਰਾਇਆ। ਹਾਂ, ਤੇ ਅੱਜ ਤੁਸੀਂ ਕਹੀ ਜਾਂਦੇ ਵੀ ਮੇਰੇ ਹ- ਅ- ਜਿਹੜੀ ਇਹ ਗੋਡੇ ਦੀ ਹੱਡੀ ਉਤਰੀ ਹੈ।
ਤੇ ਗੋਡੇ ਦੀ ਹੱਡੀ ਟੁੱਟੀ ਆ ਬਾਈ, ਟੁੱਟੀ ਆ।
ਉਦੋਂ ਤਾਂ ਤੁਸੀਂ ਕਿਹਾ ਨਹੀਂ ਗਾ ਵੀ ਡਾਕਟਰ ਨੂੰ ਉਤਰੀ ਆ।
ਤੇ ਬਾਈ ਡਾਕਟਰ ਨੇ ਹੁਣ ਉਤਰੀ, ਇਹਨਾਂ ਨੂੰ ਕਿਹੜਾ ਪਤਾ ਨਹੀਂ।
ਤੁਸੀਂ ਹੁਣ ਡਾਕਟਰ ਨੂੰ ਦੁਬਾਰਾ ਚੈੱਕਅਪ ਕਰਾਇਆ ਹੈਗਾ, ਡਾਕਟਰ ਕੀ ਕਹਿੰਦਾ ਜੀ?
ਡਾਕਟਰ ਕਹਿੰਦੇ, ਡਾਕਟਰ ਨੂੰ ਚੈੱਕਅਪ ਕਰਾ ਕੇ ਆਏ ਜੀ ਇਹ, ਪਰ ਇਹ ਇਹਨਾਂ ਤੋਂ ਤੁਰਿਆ ਨਹੀਂ ਜਾਂਦਾ ਲੱਤ ਤੋਂ, ਇਹ ਦਰਦ ਹੋਈ ਜਾਂਦਾ ਗਾ।
ਅੱਛਾ। ਅੱਛਾ ਜੀ।
ਹੁਣ ਤਾਂ ਕਿੰਨੇ ਦਿਨ, ਦੋ ਤਿੰਨ ਦਿਨ ਹੋ ਗਏ ਉਹਨੂੰ ਘਰੇ ਵੀ ਬੈਠਾ, ਇੱਕੋ ਬੰਦਾ ਕਮਾਉਣ ਵਾਲਾ।
ਅੱਛਾ। ਅੱਛਾ।
ਜੇ ਕਾਰ ਵਾਲੇ ਕੋਈ ਦੇ ਦੇਣਗੇ ਦੋ ਰੁਪਈਏ ਇਹਨਾਂ ਨੂੰ, ਇਹਨਾਂ ਨੂੰ ਕੋਈ ਘਾਟਾ ਨਹੀਂ, ਇਹਦਾ ਗਰੀਬ ਦਾ ਸਰ ਦੂਗਾ ਜੀ।
ਇਹ ਤਾਂ
ਦੇਖੋ
ਅਬਾ ਗੱਲ ਤਾਂ ਬਈ ਆ ਆ ਜਾਂਦੀ ਆ ਨਾ, ਦੇਖ ਲੈ ਇਹਨਾਂ ਨੇ ਆਪਦੇ ਮੂੰਹੋਂ ਕਹਿਤਾ ਨਾ ਕਿ ਗੱਡੀ ਵਾਲੇ ਆ।
ਜ਼ਰੂਰੀ ਹੈ ਨਾ।
ਬਈ ਗੱਡੀ ਸਾਡੀ ਤਾਂ ਆਪ ਯਾਰ ਕਿਸ਼ਤਾਂ ਤੇ ਗੱਡੀਆਂ ਚੱਲਦੀਆਂ ਅੱਜ ਕੱਲ, ਕਿਹਦੇ ਕੋਲ ਇੰਨਾ ਪੈਸਾ ਪਿਆ ਨਾ। ਬਸ ਇਹਨਾਂ ਨੂੰ ਤਾਂ ਐਂ ਦਿਖ ਜਾਂਦਾ ਯਾਰ ਕਿ ਗੱਡੀ ਵਾਲੇ ਹੈਗੇ ਆ ਕਿ ਦੇ ਜਾਣਗੇ ਛਿੱਲੜ ਚਾਰ। ਆਹ ਗੱਲਾਂ ਹੁੰਦੀਆਂ ਇਹਨਾਂ ਦੇ ਤਾਂ ਘਰ ਧੰਦੇ ਹੀ ਬਣਾਏ ਹੋਏ ਆ ਇਹੋ ਜਿਹੇ।
ਵੇਖੋ, ਉਹਨਾਂ ਨੇ ਇਨਸਾਨੀਅਤ ਦੇ ਤੌਰ ਤੇ ਇਹਨਾਂ ਨੂੰ ਚੱਕਿਆ ਵੀ, ਹਸਪਤਾਲ ਵੀ ਲੈ ਕੇ ਗਏ, ਸਾਰਾ ਕੁਝ ਕੀਤਾ। ਅੱਗੋਂ ਕਹਿੰਦੇ ਵੀ ਅਸੀਂ ਧਰਨਾ ਲਾ ਲਾਂਗੇ। ਧਰਨੇ ਵਾਲੀ ਕਿਹੜੀ ਗੱਲ ਹੋ ਗਈ ਉਹਦੇ ਵਿੱਚ ਬਈ? ਤੁਹਾਨੂੰ ਚੱਕ ਕੇ ਛੱਡ ਕੇ ਸਾਰਾ ਕੁਝ ਕਰਕੇ ਅੱਜ ਤੁਸੀਂ ਕਹਿ ਰਹੇ ਧਰਨਾ ਲਾ ਲਾਂਗੇ।
ਬਈ ਧਰਨਾ ਲਾਵਾਂਗੇ ਅਸੀਂ, ਧਰਨਾ ਕਿਉਂ ਨਾ ਲਾਵਾਂਗੇ ਜੇ ਸੁਣਵਾਈ ਨਾ ਹੋਊਗੀ।
ਜਦੋਂ ਬਈ ਸੁਣਵਾਈ ਨਾ ਹੋਊਗੀ ਸਾਡੀ, ਜੋ ਸਾਡੀ ਸੁਣਵਾਈ ਨਾ ਹੋਊ, ਹੋਰ ਅਸੀਂ ਕੀ ਕਰਾਂਗੇ?
ਉਹ ਕਹਿੰਦੇ ਅਸੀਂ ਫੋਟੋਜ਼ ਦਿਖਾ ਲੈਨੇ ਆ।
ਗਰੀਬ ਬੰਦੇ ਫੁਟੇਜ ਦਿਖਾ ਲਓ।
ਦਿਖਾ ਲਓ ਬਈ, ਕਢਾਓ ਕਢਾਓ।
ਹਾਂ, ਫੁਟੇਜ ਦਿਖਾਓ, ਕੋਈ ਗੱਲ ਨਹੀਂ, ਪਰ ਅਸੀਂ ਗਰੀਬ ਬੰਦੇ ਆ, ਹੁਣ ਸਾਡੀ ਹੋਰ ਤਾਂ ਕੋਈ ਬਾਹਰ ਨਹੀਂ, ਅਸੀਂ ਤਾਂ ਧਰਨਾ ਹੀ ਲਾ ਸਕਦੇ ਹਾਂ।
ਮੈਂ ਜਦੋਂ ਤੁਸੀਂ ਇਹਨਾਂ ਨੂੰ ਚੱਕਿਆ ਤੇ ਉਸ ਤੋਂ ਬਾਅਦ ਜਿਹੜੇ ਇਹਨਾਂ ਦੇ ਕਾਗਜ਼ ਪੱਤਰ ਉਹ ਤੁਸੀਂ ਸਾਂਭੇ ਆ, ਤੇ ਹੋਰ ਵੀ ਕੁਝ ਤੁਹਾਨੂੰ ਮਿਲਿਆ?
ਨਹੀਂ ਬਾ ਮੈਂ ਮੋਬਾਈਲ ਵਗੈਰਾ ਸੀਗੇ ਇਹਨਾਂ ਦੇ, ਜਵਾਕ ਸੀਗੇ ਇਹਦੇ ਨਾਲ, ਉਹ ਚੱਕ ਕੇ ਸਾਰੇ ਅਸੀਂ ਬਈ ਘਰੇ ਛੱਡ ਕੇ ਆਏ ਬਾਈ। ਸਿੱਧੀ ਜੀ ਗੱਲ ਆ, ਜਦੋਂ ਇਹਦੇ ਵੱਜੀ ਆ ਨਾ ਵਧੀਆ, ਜਦੋਂ ਹਸਪਤਾਲ ਚੋਂ ਨਿਕਲਿਆ ਸੀ ਡਾਕਟਰ ਨੂੰ ਵੀ ਪੁੱਛਿਆ, ਉਹ ਕਹਿੰਦਾ ਬਈ ਠੀਕ ਆ, ਕੋਈ ਵੱਡੀ ਸੱਟ ਹੈ ਨੀ ਗੀ।
ਹੂੰ
ਆਪ ਤੁਰਿਆ, ਆਪ ਮੋਟਰਸਾਈਕਲ ਚਲਾ ਕੇ ਆਇਆ, ਚਪਣੀ ਹਿੱਲੀ ਹੁੰਦੀ ਤੇ ਕਿੱਕ ਮਾਰ ਜਾਂਦਾ ਮੋਟਰਸਾਈਕਲ ਦੀ। ਆ ਮੋਟਰਸਾਈਕਲ ਲੈ ਕੇ ਆਇਆ, ਹੁਣ ਇਹ ਮੋਟਰਸਾਈਕਲ ਤੇ ਬਹਿ ਸਕਦਾ ਸੀ?
ਜੀ
ਗੋਡਾ ਐ ਨਹੀਂ ਮੁੜਦਾ ਜੇ ਚਪਣੀ ਟੁੱਟ ਜੇ।
ਜੀ
ਐਵੇਂ ਖੇਖਣ ਕਰੀ ਜਾਂਦੇ ਆ ਯਾਰ, ਸਾਨੂੰ ਤੰਗ ਕਰ ਰੱਖਿਆ ਇਹਨਾਂ ਨੇ।
ਅੱਛਾ ਜੀ।
ਅਸੀਂ ਹੁਣ ਥਾਣੇ ਚੱਲੇ ਆਂ ਬਈ, ਠੀਕ ਆ, ਗੱਲ ਸਾਡੀ ਹੋ ਗਈ ਪੈਟਰੋਲ ਪੰਪ ਨਾਲ, ਅਸੀਂ ਸੀਸੀਟੀਵੀ ਕੈਮਰਾ ਇੱਥੋਂ ਕਢਾਉਣੇ ਆ ਤੇ ਚੱਲੇ ਆ ਅਸੀਂ। ਇਹਨਾਂ ਤੇ ਉਲਟਾ ਪਰਚਾ ਜ਼ਰੂਰ ਹੋਊਗਾ, ਮੇਰੇ ਤੋਂ ਲਿਖ ਕੇ ਲੈ ਲਓ।
ਬਾਈ ਜੀ, ਕਰਾਉਂਗੇ ਫਿਰ ਪਰਚੇ?
ਪਰਚਾ ਫਿਰ ਬਈ ਕਰਾਉਣਾ ਹੀ ਪਊਗਾ ਸਾਨੂੰ ਵੀ, ਜਦੋਂ ਨਹੀਂ ਮੰਨਦੇ।
ਅੱਛਾ ਜੀ।
ਜੋ ਸੀਗਾ ਅਸੀਂ ਤਾਂ ਮੌਕੇ ਤੇ ਨਿਬੇੜ ਕੇ ਗਏ ਸੀਗੇ। ਇਹ ਤਾਂ ਪਤਾ ਹੀ ਨਹੀਂ ਸੀ ਦੁਬਾਰਾ ਫੇਰ ਦੁਬਾਰਾ ਇਹ ਉੱਠ ਖੜੂਗਾ।
ਅੱਛਾ ਜੀ। ਅੱਛਾ ਜੀ।
ਹਾਂ, ਸਹੀ ਸਲਾਮਤ ਸੀਗਾ, ਕੋਈ ਇੰਨੀ ਸੱਟ ਨਹੀਂ ਗੀ। ਹੁਣ ਤੁਸੀਂ ਦੇਖ ਹੀ ਰਹੇ ਹੋ, ਵਧੀਆ ਖੜਾ ਗਾ, ਮੋਟਰਸਾਈਕਲ ਤੇ ਆਇਆ ਚੱਲ ਕੇ।
ਅੱਛਾ ਜੀ।
ਹਾਂਜੀ, ਹੁਣ ਤੁਸੀਂ ਕਰ ਲਓ ਗੱਲ, ਪੈਸਿਆਂ ਦੀ ਕਰ ਲਓ, ਇੱਥੇ ਮਾੜਾ ਪਾਸੇ ਹੋ ਕੇ ਪੰਜ ਦਸ ਹਜ਼ਾਰ ਦੀ ਤਾਂ ਸਹੀ ਹੈ, ਨਿਬੜ ਜੂਗਾ।
ਅੱਛਾ ਜੀ।
ਆਹੀ ਕੁਛ ਹੈ। ਹਾਂ ਬਸ, ਹੋਰ ਕੋਈ ਨਹੀਂ, ਪੈਸਿਆਂ ਨਾਲ ਨਿਬੜਨਾ ਹੀ ਮਸਲਾ, ਪੈਸਿਆਂ ਦਾ ਬਣਿਆ ਪਿਆ।
ਅੱਛਾ, ਤੇ ਪੈਸੇ ਨਾਲ ਨਿਬੜ ਜੂਗਾ। ਹੈਡ ਅੱਛਾ ਜੀ।
ਹਾਂਜੀ।
ਆਹ ਗੱਲ ਸੁਣੋ ਬਈ, ਵਹੀਕਲ ਚਲਾਉਂਦੇ ਸਮੇਂ ਹੈੱਡਫੋਨ ਨਹੀਂ ਲਾ ਸਕਦਾ।
ਹਾਂ।
ਵੀਡੀਓ ਦੇ ਵਿੱਚ ਸਾਫ਼ ਦਿੰਦਾ, ਐ ਲੱਗੀਆਂ ਟੂਟੀਆਂ ਇਹਦੇ ਕੰਨਾਂ 'ਚ, ਫੁੱਲ ਛੱਡੀ ਆਵਾਜ਼ ਇਹਦੀ। ਮੈਂ ਬੰਦ ਕਰਾਇਆ ਇਹਦੇ ਮੋਬਾਈਲ ਤੋਂ ਜਦੋਂ ਇਹਨੂੰ ਚੱਕਿਆਗਾ, ਤੇ ਜਦੋਂ ਸੁਣਦਾ ਹੀ ਨਹੀਂ ਬੰਦੇ ਨੂੰ।
ਅੱਛਾ ਅੱਛਾ
ਹਾਰਨ ਅਸੀਂ ਤਿੰਨ ਚਾਰ ਹਾਰਨ ਮਾਰੇ ਆ, ਗਲਤੀ ਤਾਂ ਸਾਰੀ ਇਹਦੀ ਆ, ਪਰਚਾ ਇਹਦੇ ਤੇ ਹੋਊਗਾ ਹੀ ਹੋਊਗਾ ਬਈ ਲਾਜ਼ਮੀ।
ਬਾਈ ਜੀ, ਹੈੱਡਫੋਨ ਲੱਗੇ ਤੁਹਾਡੇ?
ਹੈੱਡਫੋਨ ਬਾਈ ਹੁਣ ਜਵਾਕ ਵੀ ਸੀ, ਦੋ ਜਵਾਕ ਸੀ, ਘਰ ਵਾਲੀ ਸੀ, ਤੇ ਹੈੱਡਫੋਨ ਲਾ ਕੇ ਹੁਣ ਕਈ ਵਾਰੀ ਜ਼ਰੂਰੀ ਫੋਨ ਵੀ ਆ ਜਾਂਦਾ, ਮੈਂ ਹੈੱਡਫੋਨਾਂ ਤੇ ਫਿਰ ਗੱਲ ਕਰਨੀ ਸੀ ਨਾ।
ਗਾਣੇ ਚੱਲੀ ਜਾਂਦੇ ਸੀ ਉਹ ਕਹਿੰਦੇ।
ਹਾਂ, ਗਾਣੇ ਤੇ ਚੱਲਦੇ ਸੀ, ਉਹ ਲਾ ਲਏ ਸੀ ਫਿਰ ਮੈਂ ਇੱਕ ਹੈੱਡਫੋਨ ਤੇ ਗਾਣਾ ਲੱਗਿਆ ਸੀ, ਇੱਕ ਲਾਇਆ ਸੀ ਮੈਂ।
ਅੱਛਾ, ਇੱਕ ਤੇ ਹੈੱਡਫੋਨ ਤੇ ਗਾਣਾ ਕਿਹੜਾ ਸੁਣਦੇ ਸੀ?
ਹੂੰ, ਚੱਲੀ ਜਾਂਦੇ ਸੀ ਹੈੱਡਫੋਨ ਤੇ। ਹੈੱਡਫੋਨ ਤੇ ਗਾਣਾ ਉਹ ਚੜ੍ਹਦੇ ਸੂਰਜ ਨੂੰ ਤਾਂ ਸਲਾਮਾਂ ਹੁੰਦੀਆਂ ਐਵੇਂ ਜਿਹੇ ਸੀ, ਪਤਾ ਨਹੀਂ ਲਾਭ ਹੀਰਾ ਸਾਹਿਬ ਦਾ ਗਾਣਾ ਸੀਗਾ।
ਹਾਂ। ਅੱਛਾ, ਤੇ ਤੁਹਾਨੂੰ ਇਸ ਚੀਜ਼ ਦਾ ਪਤਾ ਨਹੀਂ ਫਿਰ ਤੁਹਾਡਾ ਐਕਸੀਡੈਂਟ ਹੀ ਤਾਂ ਹੋਇਆਗਾ?
ਹੂੰ। ਚਲੋ ਹੋ ਗਿਆ ਹੁਣ ਤਾਂ ਜਿਹੜਾ ਹੋ ਗਿਆ ਜੀ, ਹੁਣ ਨਿਬੇੜੋ ਬਸ।
ਤੇ ਫਿਰ ਵੀ ਤੁਸੀਂ ਕਹੀ ਫਿਰ ਵੀ ਤੁਸੀਂ ਕਹੀ ਜਾਂਦੇ ਵੀ ਅਸੀਂ ਉਹਨਾਂ ਦੀ ਵੱਡੀ ਗੱਡੀ ਵਾਲੇ ਦਾ ਨੁਕਸਾਨ ਹੋਇਆਗਾ।
ਹੂੰ।
ਨੁਕਸਾਨ ਉਹਨਾਂ ਦਾ ਜ਼ਿਆਦਾ ਹੈ, ਤੁਹਾਡਾ ਜਿਹੜਾ ਹੈਗਾਗਾ ਉਹ ਬੰਪਰ ਮਾੜਾ ਜਿਹਾ ਟੁੱਟਿਆ ਹੈਗਾ, ਉਹਦੇ ਕਰਕੇ ਤੁਸੀਂ ਅੱਜ ਕਹੀ ਜਾਂਦੇ ਆ ਵੀ ਸਾਡਾ ਅਸੀਂ ਥਾਣੇ ਜਾਵਾਂਗੇ, ਅਸੀਂ ਧਰਨਾ ਲਾਵਾਂਗੇ, ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ। ਠੀਕ ਹੈ, ਹੁਣ ਤੁਸੀਂ ਕਹੀ ਜਾਂਦੇ ਵੀ ਕੋਈ ਗੱਲ ਨਹੀਂ। ਹੁਣ
ਹੁਣ ਮੈਂ ਕਿਹਾ ਸੀ ਨਾ ਉਹਨਾਂ ਨੇ ਨਹੀਂ ਮੰਨਣਾ, ਹੁਣ ਐਵੇਂ ਤੂੰ ਮੰਨ ਲਿਆ ਆਇਆ ਯਾਰ ਚੱਕ ਕੇ।
ਫਿਰ ਬਾਈ ਜੀ ਕਿੰਨੇ ਕਿੰਨੇ ਜਵਾਕ ਕਿੰਨੇ ਇਹਨਾਂ ਦੇ?
ਬਾਈ। ਤਿੰਨ ਜਵਾਕ ਆ ਬਾਈ ਯਾਰ।
ਤਿੰਨ ਜਵਾਕ ਆ।
ਹਾਂ।
ਇਹ ਕਿਵੇਂ ਅਹ, ਕਿਵੇਂ ਆ ਘਰੋਂ ਮੁੰਡਾ?
ਘਰੋਂ ਠੀਕ ਆ ਬਾਈ ਯਾਰ, ਇਹਨੂੰ ਬਥੇਰਾ ਇਹਨੂੰ ਕਹਿਣੇ ਹੁੰਦੇ ਆ। ਇਹ ਨੇ ਖਾਂਦਾ ਪੀਂਦਾ ਤਾਂ ਯਾਰ ਮੈਨੂੰ ਤਾਂ ਖਾਂਦਾ ਲੱਗਦਾ, ਪਰ ਦੇਖਿਆ ਤਾਂ ਨਹੀਂ ਕਿਤੇ, ਪਰ ਇਹਦੀ ਸੂਰਤ ਦੱਸਦੀ ਆ ਖਾਂਦਾ ਪੀਂਦਾ ਹੀ ਹੋਊਗਾ ਬਹੁਤ।
ਖਾਂਦਾ ਪੀਂਦਾ ਵੀ ਕੁਛ? ਅੱਛਾ, ਤੁਸੀਂ ਕਿਹਦੇ ਨਾਲ ਆ ਗਏ ਪਿੰਡ ਤੌਰ ਤੇ?
ਪਿੰਡ ਤੌਰ ਤੇ ਨਾਲ ਆ ਗਏ ਬਾਈ ਯਾਰ।
ਅੱਛਾ।
ਇਹਨੂੰ ਮੈਂ ਪਹਿਲਾਂ ਪਿੰਡ 'ਚ ਵੀ ਕਈ ਵਾਰੀ ਵੇਹਣਿਆ, ਜਵਾਕਾਂ ਨੂੰ ਬਿਠਾ ਲੈਂਦਾ ਦੋਵਾਂ ਤਿੰਨਾਂ ਨੂੰ ਆਪਦੇ ਨੂੰ ਨਾਲ।
ਹਾਂ।
ਮੋਟਰਸਾਈਕਲ ਇਹਦੇ ਕੋਲ ਪਲੈਟੀਨਾ ਲੰਮਾ ਤੇ ਬਸ ਬਹਾ ਕੇ ਤੇ ਇਹਦੇ ਕੋਲੇ ਕੰਮ ਆਹੀ ਆ ਬਸ, ਹੋਰ ਕੀ ਕਰੀਏ ਦੱਸ।
ਹਾਂ।
ਪਿੰਡ ਤੌਰ ਤੇ ਮਗਰ ਆਉਣਾ ਪੈਂਦਾ ਯਾਰ, ਆਹੀ ਕੁਛ ਆ।
ਵੇਖੋ, ਜਿਹੜਾ ਇਹਨਾਂ ਦੇ ਪਿੰਡ ਵਾਲਾ, ਜਿਹੜੇ ਮੁੰਡੇ ਦੇ ਸੱਟ ਵੱਜੀ ਆ, ਉਹਨਾਂ ਦੇ ਪਿੰਡ ਵਾਲਾ ਬੰਦਾ ਦੱਸ ਰਿਹਾ ਹੈਗਾ, ਕਹਿੰਦਾ ਵੀ ਇਹਨਾਂ ਦਾ ਰੌਲਾ ਹੀ ਇਹ ਆ, ਹੈੱਡਫੋਨ ਲਾ ਲੈਂਦਾ ਮੋਟਰਸਾਈਕਲ ਤੇ ਤੇ ਜਾ ਵੜਦਾ ਹੈਗਾ, ਤੇ ਉਸ ਤੋਂ ਬਾਅਦ ਕਸੂਰ ਗੱਡੀ ਵਾਲੇ ਦਾ ਕੱਢਿਆ ਜਾ ਰਿਹਾ ਹੈਗਾ। ਆਖਰਕਾਰ ਮੰਨ ਗਿਆ ਕੁਝ ਪਰਸੈਂਟ ਵੀ ਮੇਰੇ ਹੈੱਡਫੋਨ ਲੱਗੇ ਸੀ ਕਿ ਮੈਨੂੰ ਨਹੀਂ ਪਤਾ ਲੱਗਿਆਗਾ, ਤੇ ਪਰ ਕਸੂਰ ਵੱਡੀ ਗੱਡੀ ਵਾਲੇ ਦਾ ਮੰਨਿਆ ਗਿਆ। ਪਰ ਮੇਰਾ ਇੱਕ ਸੁਨੇਹਾ ਬਣਦਾਗਾ ਤੁਹਾਨੂੰ ਦੇਣਾ, ਹਮੇਸ਼ਾ ਹੈੱਡਫੋਨ ਲਾ ਕੇ ਤੁਸੀਂ ਗੱਡੀ ਨੂੰ ਨਾ ਚਲਾਇਆ ਕਰੋ, ਮੋਟਰਸਾਈਕਲ ਨੂੰ ਨਾ ਚਲਾਇਆ ਕਰੋ, ਕਿਉਂਕਿ ਬਾਅਦ ਵਿੱਚ ਆਪਾਂ ਵੱਡੀ ਗੱਡੀ ਵਾਲੇ ਦਾ ਕਸੂਰ ਕੱਢ ਦਿੰਨੇ ਆ। ਅੱਜ ਕੱਲ ਲੋਕੀ ਮੋਬਾਈਲ ਯੂਜ਼ ਕਰਦੇ ਆ ਸਭ ਤੋਂ ਜ਼ਿਆਦਾ, ਉਹਦੇ ਕਰਕੇ ਐਕਸੀਡੈਂਟ ਦਾ ਸਭ ਤੋਂ ਵੱਡਾ ਕਾਰਨ ਮੋਬਾਈਲ ਬਣਦਾਗਾ। ਇਸੇ ਤਰ੍ਹਾਂ ਤੁਸੀਂ ਬਣੇ ਰਹੋ Ramansodhi ਨਾਲ। ਜੇਕਰ ਤੁਹਾਨੂੰ ਸਾਡੇ ਸੁਨੇਹੇ ਵਧੀਆ ਲੱਗੇ ਲੱਗਦੇ ਆ, ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ, ਚੰਗੇ ਚੰਗੇ ਕਮੈਂਟਾਂ ਦੇ ਵਿੱਚ ਦੱਸਿਆ ਕਰੋ। ਬਿਲਕੁਲ ਸੱਚੀ ਕਹਾਣੀ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਧੰਨਵਾਦ।